ਜਿਹੜਾ ਵਾ punjabi bhasha ਨੂੰ ਪ੍ਰਫੁੱਲਿਤ ਕਰਨ ਦੇ ਲਈ ਸਰਕਾਰ ਵੱਲੋਂ ਜਿਹੜੀ ਆ ਇੱਕ ਵੱਖਰੀ ਤਰ੍ਹਾਂ ਦੀ ਜਿਹੜੀ ਆ ਪੈਨਸ਼ਨ ਆ ਉਹ ਨਿਰਧਾਰਤ। ਭਾਵੇਂ ਕਿ ਇਸ ਮੰਚ ਦਾ ਆਗਾਜ਼ ਮਾਝੇ ਦੀ ਧਰਤੀ ਤੋਂ ਹੋਇਆ, ਪਰ ਹੁਣ ਇਹਦੇ ਵਿੱਚ ਮਾਲਵਾ, ਦੁਆਬਾ ਤੇ ਪੁਆਧ ਸਾਡੇ ਅਧਿਆਪਕ ਸਾਥੀ ਸਾਨੂੰ ਵੱਖ-ਵੱਖ ਸੁਝਾਅ ਦੇਣ ਤਾਂ ਜੋ ਇਹਦੇ ਜਿਹੜਾ ਸਾਡਾ ਸੰਵਿਧਾਨ ਅਸੀਂ ਤਿਆਰ ਕੀਤਾ ਵਾ ਉਹਦੇ ਵਿੱਚ ਕਿ ਕਈ ਸਾਥੀ ਜਿਹੜੇ ਆ ਉਹਨਾਂ ਦੀ ਇੱਕ ਦੂਜੇ ਨਾਲ ਜਿਹੜੀ ਆ ਕਿਸੇ ਨਾ ਕਿਸੇ ਗੱਲ ਕਰਕੇ ਤਲਖੀ ਹੋ ਜਾਂਦੀ ਹੈ ਅਧਿਆਪਕ ਸਾਥੀਆਂ ਦੀ ਆਪਸ ਦੇ ਵਿੱਚ। ਸਾਨੂੰ ਇਹਨਾਂ ਤਲਖੀਆਂ ਨੂੰ ਖਤਮ ਕਰਨਾ ਚਾਹੀਦਾ ਵਾ ਕਿ ਆਓ ਸਾਰੇ ਹੰਭਲਾ ਮਾਰੀਏ ਤੇ ਆਪਣੇ ਪੰਜਾਬੀ ਅਧਿਆਪਕ ਮੰਚ ਨੂੰ ਉੱਪਰ ਲੈ ਕੇ ਜਾਣ ਦੀ ਕੋਸ਼ਿਸ਼। ਜਿਵੇਂ ਪੰਜਾਬੀ ਸਾਹਿਤ ਅਕਾਦਮੀ ਕਾਰਜ ਕਰ ਰਹੀ ਆ ਤੇ ਅਸੀਂ ਵੀ ਇਸ ਆਪਣੇ ਅਧਿਆਪਕ ਮੰਚ ਨੂੰ ਰਜਿਸਟਰ ਕਰਵਾਈਏ, ਆਉਣ ਵਾਲੇ ਸਮੇਂ ਦੇ ਵਿੱਚ ਰਜਿਸਟਰ ਕਰਵਾ ਕੇ ਨਿਰੰਤਰ ਇਹਦੇ ਨਾਲ ਜੁੜੇ ਰਹੀਏ। ਸਾਡੇ ਜਿਹੜੇ ਵਿਅਕਤੀਗਤ ਸਾੜੇ, ਈਰਖਾ, ਉਹਨਾਂ ਨੂੰ ਦੂਰ ਰੱਖਦੇ ਹੋਏ ਇੱਕ ਦੂਜੇ ਦੇ ਨਾਲ ਪਿਆਰ ਮੁਹੱਬਤ ਦੀ ਸਾਂਝ। ਪੰਜਾਬੀ ਅਧਿਆਪਕ ਮੰਚ ਦੇ ਸਾਰੇ ਸਾਥੀਆਂ ਨੂੰ ਮੇਰੇ ਵੱਲੋਂ ਪਿਆਰ ਭਰੀ ਸਤਿ ਸ਼੍ਰੀ ਅਕਾਲ। ਮੈਂ Ramandeep kaur, ਪੋਸਟ ਗ੍ਰੈਜੂਏਟ, ਪੰਜਾਬੀ ਵਿਭਾਗ, Baring Union Christian College Batala ਵਿਖੇ ਸਹਾਇਕ ਪ੍ਰੋਫੈਸਰ ਵਜੋਂ ਪਿਛਲੇ ਸੋਲਾਂ ਸਾਲਾਂ ਤੋਂ ਸੇਵਾਵਾਂ ਨਿਭਾ ਰਹੀ ਹਾਂ। ਮੇਰਾ college Baring Union Christian College Batala ਮਾਝੇ ਦੀ ਧਰਤੀ ਦਾ ਅਜਿਹਾ ਮਾਣਮੱਤਾ ਕਾਲਜ ਹੈ ਜੋ ਦੇਸ਼ ਦੀ ਵੰਡ ਤੋਂ ਪਹਿਲਾਂ ਹੋਂਦ ਵਿੱਚ ਆਇਆ ਤੇ ਉਦੋਂ ਤੋਂ ਲੈ ਕੇ ਹੁਣ ਤੱਕ ਸਾਹਿਤ ਦੇ ਖੇਤਰ ਦੇ ਵਿੱਚ, ਵਿੱਦਿਆ ਦੇ ਖੇਤਰ ਦੇ ਵਿੱਚ ਨਵੀਆਂ ਬੁਲੰਦੀਆਂ ਹਾਸਲ ਕਰ ਚੁੱਕਾ ਹੈ। ਮੈਂ ਹੁਣ ਗੱਲ ਕਰਦੀ ਹਾਂ ਆਪਣੇ ਪੋਸਟ ਗ੍ਰੈਜੂਏਟ ਵਿੱਚ ਪੰਜਾਬੀ ਵਿਭਾਗ ਦੀ, ਜੋ ਕਿ ਉੱਨੀ ਸੌ ਚੁਰਾਨਵੇਂ ਪਚਾਨਵੇਂ ਦੇ ਵਿੱਚ ਹੋਂਦ ਵਿੱਚ ਆਇਆ। ਡਾਕਟਰ ਹਿਰਦੇਜੀਤ ਸਿੰਘ ਭੋਗਲ ਤੇ ਬੇਰਿੰਗ ਕਾਲਜ ਦੀ ਮੈਨੇਜਮੈਂਟ ਦੇ ਅਣਥੱਕ ਯਤਨਾਂ ਸਦਕਾ ਇਹ ਪੰਜਾਬੀ ਵਿਭਾਗ ਹੋਂਦ ਵਿੱਚ ਆਇਆ, ਜੋ ਉਦੋਂ ਤੋਂ ਲੈ ਕੇ ਹੁਣ ਤੱਕ ਪੰਜਾਬੀ ਸਾਹਿਤ ਤੇ ਭਾਸ਼ਾ ਦੀ ਸੇਵਾ ਵਿੱਚ ਨਿਰੰਤਰ ਯਤਨਸ਼ੀਲ ਹੈ। ਮੇਰੇ ਕਾਲਜ ਦੇ ਵਿਦਿਆਰਥੀ ਕਾਲਜ, ਯੂਨੀਵਰਸਿਟੀ ਪੱਧਰ ਉੱਤੇ ਮੱਲਾਂ ਮਾਰ ਚੁੱਕੇ ਹਨ ਤੇ ਇੱਥੋਂ ਦੇ ਵਿਦਿਆਰਥੀ U G C, MPhil, P H D ਕਰਕੇ ਕਾਲਜਾਂ ਤੇ ਯੂਨੀਵਰਸਿਟੀਆਂ ਦੀ ਸ਼ਾਨ ਬਣੇ ਹੋਏ ਹਨ, ਜੋ ਕਿ ਸਾਡੇ ਅਧਿਆਪਕ ਹੋਣ ਦੇ ਨਾਤੇ ਬੜੇ ਹੀ ਸਾਡੇ ਲਈ ਮਾਣ ਵਾਲੀ ਗੱਲ ਹੈ।
ਮੇਰੇ ਕਾਲਜ ਦੇ ਵਿਦਿਆਰਥੀ ਪੰਜਾਬੀ ਭਾਸ਼ਾ ਤੇ ਸਾਹਿਤ ਦੇ ਨਾਲ ਵੀ ਜੁੜੇ ਹੋਏ ਹਨ, ਜਿਸ ਗੱਲ ਦਾ ਸਾਨੂੰ ਮਾਣ ਮਹਿਸੂਸ ਹੁੰਦਾ ਹੈ। ਹੁਣ ਅਸੀਂ ਗੱਲ ਕਰਦੇ ਹਾਂ ਆਪਣੇ ਪੰਜਾਬੀ ਅਧਿਆਪਕ ਮੰਚ ਬਾਰੇ, ਜੋ ਅੱਜ ਕੌਮਾਂਤਰੀ ਪੱਧਰ ਉੱਤੇ ਇੱਕ ਨਿਵੇਕਲੀ ਪਛਾਣ ਸਥਾਪਿਤ ਕਰ ਚੁੱਕਾ ਹੈ। ਇਸ ਮੰਚ ਵਿੱਚ ਸਾਡੀਆਂ ਤਿੰਨ ਪੀੜ੍ਹੀਆਂ ਸ਼ਾਮਿਲ ਨੇ। ਇਹਦੇ ਵਿੱਚ ਸਾਡੇ ਤੋਂ ਵੱਡੇ ਵਿਦਵਾਨ ਤੇ ਸਾਡੇ ਤੋਂ ਜਿਹੜੇ ਸਾਡੇ ਵਿਦਿਆਰਥੀ, ਸਾਡੇ ਪੜ੍ਹੇ ਹੋਏ, ਉਹ ਵੀ ਸ਼ਾਮਿਲ ਹੋ ਚੁੱਕੇ ਨੇ, ਜਿਸ ਦੀ ਸਾਨੂੰ ਬੜੀ ਖੁਸ਼ੀ ਮਹਿਸੂਸ ਹੁੰਦੀ ਹੈ। ਭਾਵੇਂ ਕਿ ਇਸ ਮੰਚ ਦਾ ਆਗਾਜ਼ ਮਾਝੇ ਦੀ ਧਰਤੀ ਤੋਂ ਹੋਇਆ, ਪਰ ਹੁਣ ਇਹਦੇ ਵਿੱਚ ਮਾਲਵਾ, ਦੁਆਬਾ ਤੇ ਪੁਆਧ ਦੇ ਅਧਿਆਪਕ ਸਾਥੀ ਵੀ ਸ਼ਾਮਿਲ ਹੋ ਚੁੱਕੇ ਨੇ ਤੇ ਉਹ ਵੀ ਸਾਡੇ ਨਾਲ ਜੁੜ ਚੁੱਕੇ ਨੇ। ਤੇ ਅਸੀਂ ਲਗਾਤਾਰ ਯਤਨਸ਼ੀਲ ਹੋ ਕੇ ਇਸ ਮੰਚ ਦੀ ਬੁਲੰਦੀ ਲਈ ਤੇ ਇਸ ਮੰਚ ਨੂੰ ਸਿਖਰਾਂ ਤੇ ਪਹੁੰਚਾਉਣ ਦੇ ਲਈ ਤਤਪਰ ਹਾਂ ਤੇ ਯਤਨ ਕਰਦੇ ਰਹਾਂਗੇ ਕਿ ਸਾਡਾ ਇਹ ਪੰਜਾਬੀ ਅਧਿਆਪਕ ਮੰਚ ਦਿਨ ਦੁਗਣੀ ਤੇ ਰਾਤ ਚੌਗਣੀ ਤਰੱਕੀ ਕਰਦਾ ਰਹੇ। ਹੁਣ ਅਸੀਂ ਥੋੜ੍ਹਾ ਜਿਹਾ ਪੰਜਾਬੀ ਅਧਿਆਪਕ ਸਾਥੀਆਂ ਦੇ ਰੁਜ਼ਗਾਰ ਦੀ ਗੱਲ ਕਰਦੇ ਹਾਂ। ਮੈਨੂੰ ਯਾਦ ਹੈ ਕਿ ਇਹ ਰੁਜ਼ਗਾਰ ਜਿਹੜਾ ਹੈ ਉੱਨੀ ਸੌ ਅਠਾਸੀ ਉਨਾਨਵੇਂ ਦੇ ਵਿੱਚ ਜਦੋਂ ਬਰਨਾਲਾ ਸਰਕਾਰ ਹੋਂਦ ਵਿੱਚ ਆਈ ਤੇ ਉਹਨਾਂ ਨੇ ਪੰਜਾਬੀ ਸਾਥੀਆਂ ਦੇ ਲਈ ਰਾਹ ਖੋਲ੍ਹਿਆ, ਉਹਨਾਂ ਨੇ ਕਾਲਜਾਂ ਦੇ ਵਿੱਚ ਭਰਤੀ ਕੀਤੀ ਤੇ ਉਸ ਸਮੇਂ ਸਾਡੇ ਅਧਿਆਪਕ ਸਾਥੀ ਐਮਫਿਲ ਕਰਕੇ ਸਾਰੇ ਹੀ ਰੁਜ਼ਗਾਰ ਤੇ ਲੱਗ ਗਏ, ਜਿਹਦੇ ਨਾਲ ਪੰਜਾਬੀ ਭਾਸ਼ਾ ਉਹਨਾਂ ਦੀ ਰੁਜ਼ਗਾਰ ਆਮਦਨ ਦਾ ਸਾਧਨ ਬਣੀ। ਤੇ ਹੁਣ ਯੂਨੀਵਰਸਿਟੀ ਪੱਧਰ ਉੱਤੇ, ਚਾਹੇ ਉਹ guru nanak dev university Amritsar ਹੋਵੇ, punjabi university ਹੋਵੇ, ਚਾਹੇ ਪਟਿਆਲਾ ਯੂਨੀਵਰਸਿਟੀ ਹੋਵੇ, ਸਾਰੀਆਂ ਯੂਨੀਵਰਸਿਟੀਆਂ ਦੇ ਵਿੱਚ ਪੰਜਾਬੀ ਭਾਸ਼ਾ ਸਿਖਰਾਂ ਵੱਲ ਜਾ ਰਹੀ ਹੈ, ਬੁਲੰਦੀਆਂ ਵੱਲ ਜਾ ਰਹੀ ਹੈ। ਉਹਦੇ ਵਿੱਚ ਵੱਡਾ ਯਤਨ ਸਾਡੇ ਕਾਲਜ ਪੱਧਰ 'ਤੇ ਹੁੰਦੇ ਯੂਥ ਫੈਸਟੀਵਲ, ਜਿਹਦੇ ਵਿੱਚ ਵੱਖ-ਵੱਖ ਪੰਜਾਬੀ ਭਾਸ਼ਾ ਨਾਲ ਜੁੜੀਆਂ ਹੋਈਆਂ ਆਈਟਮਾਂ ਦੀ ਪੇਸ਼ਕਾਰੀ, ਜਿਵੇਂ ਗਿੱਧਾ, ਭੰਗੜਾ, ਝੂਮਰ, ਇਹਨਾਂ ਸੱਭਿਆਚਾਰਕ ਵੰਨਗੀਆਂ ਦੀ ਪੇਸ਼ਕਾਰੀ ਦੇ ਨਾਲ ਵੀ ਸਾਡੀ ਪੰਜਾਬੀ ਭਾਸ਼ਾ ਨੂੰ ਇੱਕ ਨਵਾਂ ਹੁਲਾਰਾ ਮਿਲਿਆ। ਵੱਖ-ਵੱਖ ਪੱਧਰਾਂ ਦੇ ਉੱਤੇ ਪ੍ਰਤੀਯੋਗਤਾ, ਜਿਵੇਂ ਭਾਸ਼ਣ ਪ੍ਰਤੀਯੋਗਤਾ ਹੋ ਗਈ, ਕਵਿਤਾ ਉਚਾਰਨ ਮੁਕਾਬਲੇ ਹੋ ਗਏ, ਜਾਂ ਕਾਲਜਾਂ ਦੇ ਪੱਧਰ ਦੇ ਉੱਤੇ ਹੁੰਦੇ ਵੱਖ-ਵੱਖ ਸੈਮੀਨਾਰ, ਉਹ ਪੰਜਾਬੀ ਭਾਸ਼ਾ ਨੂੰ ਨਿਵੇਕਲੀ ਪਛਾਣ ਦਿਵਾਉਣ ਦੇ ਵਿੱਚ, ਪੰਜਾਬੀ ਭਾਸ਼ਾ ਨੂੰ ਨਿਵੇਕਲੀ ਪਛਾਣ ਸਥਾਪਿਤ ਕਰਨ ਦੇ ਵਿੱਚ ਜਿਹੜੇ ਆ ਉਹਨਾਂ ਨੇ ਬਹੁਤ ਯੋਗਦਾਨ ਪਾਇਆ।
ਜਿਹਦੀ ਸਾਨੂੰ ਪੰਜਾਬੀ ਅਧਿਆਪਕ ਹੋਣ ਦੇ ਨਾਤੇ ਬੜਾ ਹੀ ਮਾਣ ਮਹਿਸੂਸ ਹੁੰਦਾ ਹੈ, ਬੜੀ ਖੁਸ਼ੀ ਮਹਿਸੂਸ ਹੁੰਦੀ ਹੈ ਕਿ ਇਹ ਮੁਕਾਬਲੇ ਸਾਡੇ ਵਿਦਿਆਰਥੀਆਂ ਦੇ ਚੰਗੇ ਭਵਿੱਖ ਦੇ ਲਈ ਜਿਹੜਾ ਵਾ ਉਹ ਰਾਹ ਦਸੇਰਾ ਜਿਹੜੇ ਉਹ ਸਾਬਿਤ ਹੋਏ ਨੇ। ਹੁਣ ਅਸੀਂ ਦੇਖਦੇ ਹਾਂ ਕਿ ਬਹੁਤ ਸਾਰੇ ਸਾਡੇ ਵਿਦਿਆਰਥੀ ਆ ਉਹ ਪੰਜਾਬੀ ਥੀਏਟਰ ਦੇ ਨਾਲ ਜੁੜੇ ਹੋਏ ਨੇ ਤੇ ਇਹ ਥੀਏਟਰ ਨਾਲ ਜੁੜੇ ਹੋਏ ਵਿਦਿਆਰਥੀ ਜਦੋਂ ਵੱਖ-ਵੱਖ ਖੇਤਰਾਂ ਦੇ ਵਿੱਚ ਅੱਗੇ ਵਧਦੇ ਨੇ, ਚਾਹੇ ਉਹ ਕਮੇਡੀ ਦਾ ਰਸਤਾ ਹੋਵੇ, ਚਾਹੇ ਉਹ ਫਿਲਮਾਂ ਨਿਰਮਾਣ ਦਾ ਜਾਂ ਫਿਲਮਾਂ ਵਿੱਚ ਕੰਮ ਕਰਨ ਦਾ, ਉਹਨਾਂ ਨੂੰ ਵੀ ਪੰਜਾਬੀ ਭਾਸ਼ਾ ਨੇ ਜਿਹੜਾ ਇੱਕ ਰੁਜ਼ਗਾਰ ਦਾ ਸਾਧਨ ਮੁਹੱਈਆ ਕਰਵਾਇਆ ਹੋਇਆ ਵਾ। ਮੈਨੂੰ ਯਾਦ ਆ ਕਿ ਜਦੋਂ ਅਸੀਂ ਹੁਣ ਕੋਈ ਵੀ ਟੀ ਵੀ ਸ਼ੋਅ ਚਲਾਉਂਦੇ ਹਾਂ, ਚੈਨਲ ਦੇਖਦੇ ਹਾਂ, ਤੇ ਭਾਰਤੀ ਦਾ ਨਾਮ ਜਿਹੜਾ ਉਹ ਮੋਹਰਲੀ ਕਤਾਰ ਦੇ ਵਿੱਚ ਆਉਂਦਾ ਵਾ ਤੇ ਸਾਨੂੰ ਇਹ ਬੜਾ ਖੁਸ਼ੀ ਹੁੰਦੀ ਹੈ ਕਿ ਜਦੋਂ ਦੇਖਦੇ ਹਾਂ ਕਿ ਉਹਦਾ ਪਿਛੋਕੜ ਜਿਹੜਾ ਵਾ ਅੰਮ੍ਰਿਤਸਰ ਦੇ ਨਾਲ ਜੁੜਿਆ ਹੋਇਆ ਵਾ। ਸਾਡੇ ਲਈ ਇਹ ਵੀ ਬੜੀ ਫਖਰ ਦੀ ਗੱਲ ਹੈ ਕਿ ਇਹ ਉਸ ਨੂੰ ਪੰਜਾਬੀ ਭਾਸ਼ਾ ਨੇ ਜਿਹੜੀ ਇੱਕ ਵੱਖਰੀ ਪਛਾਣ ਦਿੱਤੀ ਕਿ ਉਸਨੇ ਇਹ ਰਸਤਾ ਅਖਤਿਆਰ ਕੀਤਾ ਤੇ ਉਹ ਕਿਸ ਮੁਕਾਮ 'ਤੇ ਜਿਹੜੀ ਆ ਪਹੁੰਚੀ। ਸਾਨੂੰ ਹੁਣ ਇਹ ਦੱਸਦਿਆਂ ਵੀ ਬੜੀ ਖੁਸ਼ੀ ਮਹਿਸੂਸ ਹੋ ਰਹੀ ਆ ਕਿ ਸਾਡਾ ਜਿਹੜਾ ਹੈ ਪੰਜਾਬੀ ਅਧਿਆਪਕ ਮੰਚ, ਇਹਦੇ ਵਿੱਚ ਚੌਦਾਂ ਸੌ ਪੰਦਰਾਂ ਸੌ ਦੇ ਤਕਰੀਬਨ ਅਧਿਆਪਕ ਸਾਥੀ ਜੁੜ ਚੁੱਕੇ ਨੇ ਤੇ ਇਹ ਸਾਡਾ ਮੰਚ ਜਿਹੜਾ ਇਹਨੇ ਇੱਕ ਵਿਸ਼ਾਲ ਰੂਪ ਧਾਰਨ ਕਰ ਲਿਆ ਨੇ। ਤੇ ਇਸ ਵਿਸ਼ਾਲ ਰੂਪ ਦੇ ਵਿੱਚ ਹੁਣ ਸਾਡੇ ਕੋਲ ਮਾਝਾ, ਮਾਲਵਾ, ਦੁਆਬਾ, ਠੀਕ ਆ, ਇੱਥੋਂ ਤੱਕ ਕਿ ਅੰਤਰਰਾਸ਼ਟਰੀ ਪੱਧਰ ਦੇ ਉਹ ਵੀ ਇਹਦੇ ਵਿੱਚ ਸ਼ਾਮਿਲ ਹੋ ਚੁੱਕੇ ਨੇ। ਹੁਣ ਇਹਦੀ ਇਸ ਮੰਚ ਦੀ ਪਛਾਣ ਜਿਹੜੀ ਆ ਉਹ ਰਾਸ਼ਟਰੀ ਨਾ ਹੋ ਕੇ ਸਗੋਂ ਅੰਤਰਰਾਸ਼ਟਰੀ ਜਿਹੜੀ ਆ ਉਹ ਹੋ ਚੁੱਕੀ ਆ। ਯਤਨਾਂ ਦੀ ਵੀ ਅਸੀਂ ਸਰਾਹਨਾ ਕਰਦੇ ਹਾਂ ਜਿਨ੍ਹਾਂ ਨੇ ਇਸ ਸਾਡੇ ਮੰਚ ਦਾ ਜਿਹੜਾ ਸੰਵਿਧਾਨ ਉਲੀਕਿਆ ਹੈ। ਤੇ ਅਸੀਂ ਆਪਣੇ ਸਾਥੀਆਂ ਕੋਲੋਂ ਵੱਖ-ਵੱਖ ਸੁਝਾਵਾਂ ਦੀ ਵੀ ਮੰਗ ਕਰ ਮੰਗ ਕਰਦੇ ਹਾਂ ਕਿ ਸਾਡੇ ਅਧਿਆਪਕ ਸਾਥੀ ਸਾਨੂੰ ਵੱਖ-ਵੱਖ ਸੁਝਾਅ ਦੇਣ ਤਾਂ ਜੋ ਇਹਦੇ ਜਿਹੜਾ ਸਾਡਾ ਸੰਵਿਧਾਨ ਅਸੀਂ ਤਿਆਰ ਕੀਤਾ ਵਾ ਉਹਦੇ ਵਿੱਚ ਵਿਸਥਾਰ ਕੀਤਾ ਜਾ ਸਕੇ, ਤਾਂ ਜੋ ਆਉਣ ਵਾਲੇ ਸਮੇਂ ਦੇ ਵਿੱਚ ਕਿਸੇ ਨੂੰ ਵੀ ਕੋਈ ਪਰੇਸ਼ਾਨੀ ਦਾ ਸਾਹਮਣਾ ਨਾ ਕਰਨਾ ਪਵੇ। ਇਸ ਤੋਂ ਅੱਗੇ ਮੇਰਾ ਇੱਕ ਹੋਰ ਸੁਝਾਅ ਆ ਕਿ ਜਿਹੜੀ ਸਾਡੀ ਪੰਜਾਬੀ ਭਾਸ਼ਾ ਦੇ ਨਾਲ ਜੁੜੇ ਹੋਏ ਅਧਿਆਪਕ ਸਾਥੀ ਨੇ, ਉਹਨਾਂ ਨੂੰ ਸਾਨੂੰ ਮੰਗ ਕਰਨੀ ਚਾਹੀਦੀ ਹੈ ਕਿ ਜਿਹੜੀ ਸਾਡੀ ਸਮੇਂ ਦੀ ਸਰਕਾਰ ਵਾ, ਉਹ ਸਮੇਂ ਦੀ ਸਰਕਾਰ ਸਾਡੇ ਇਹਨਾਂ ਅਧਿਆਪਕ ਸਾਥੀਆਂ ਨੂੰ ਜਿਹੜਾ ਵਾ ਪੰਜਾਬੀ ਭਾਸ਼ਾ ਨੂੰ ਪ੍ਰਫੁੱਲਿਤ ਕਰਨ ਦੇ ਲਈ ਸਰਕਾਰ ਵੱਲੋਂ ਜਿਹੜੀ ਆ ਇੱਕ ਵੱਖਰੀ ਤਰ੍ਹਾਂ ਦੀ ਜਿਹੜੀ ਆ ਪੈਨਸ਼ਨ ਆ ਉਹ ਨਿਰਧਾਰਿਤ ਕੀਤੀ ਜਾਵੇ, ਤਾਂ ਜੋ ਹੋਰ ਸਾਡੇ ਅਧਿਆਪਕ ਸਾਥੀ ਜਿਹੜੇ ਆ ਉਹ ਪੰਜਾਬੀ ਨੂੰ ਪ੍ਰਫੁੱਲਿਤ ਕਰਨ ਦੇ ਵਿੱਚ ਆਪਣਾ ਯੋਗਦਾਨ ਦੇਣ, ਜਾਂ ਸਮੇਂ-ਸਮੇਂ 'ਤੇ ਕੋਈ ਇਹੋ ਜਿਹੇ ਅਵਾਰਡ ਜਾਂ ਤੋਹਫੇ ਸਰਕਾਰ ਵੱਲੋਂ ਦਿੱਤੇ ਜਾਣ ਤਾਂ ਜੋ ਹੋਰ ਵੱਧ ਤੋਂ ਵੱਧ ਲੋਕ ਜਿਹੜੇ ਆ ਪੰਜਾਬੀ ਭਾਸ਼ਾ ਦੇ ਨਾਲ ਜੁੜ ਸਕਣ।
ਉਸ ਤੋਂ ਅੱਗੇ ਕਿ ਆਉਣ ਵਾਲੇ ਦਿਨਾਂ ਦੇ ਵਿੱਚ, ਜਿਵੇਂ ਹੁਣ ਠੰਡ ਦਾ ਮੌਸਮ ਆ, ਫਰਵਰੀ ਮਹੀਨੇ ਦੇ ਵਿੱਚ ਦਿਨ ਖੁੱਲ੍ਹੇ ਹੋ ਜਾਣਗੇ ਤੇ ਵੱਧ ਤੋਂ ਵੱਧ ਜਿਹੜੀਆਂ ਵਾ ਇਹ ਮੀਟਿੰਗਾਂ ਉਹ ਕੀਤੀਆਂ ਜਾਣ, ਜਿਵੇਂ ਲੋਕਲ ਲੈਵਲ ਦੇ ਉੱਪਰ ਛੋਟੀਆਂ-ਛੋਟੀਆਂ ਯੂਨਿਟਸ ਬਣਾ ਕੇ ਹਰ ਇੱਕ ਜਿਹੜੇ ਆ ਸਾਥੀ ਆ, ਜਿਵੇਂ ਮੰਨ ਲਓ ਬਟਾਲੇ ਦੇ ਸਾਥੀ ਹੋ ਗਏ, ਅੰਮ੍ਰਿਤਸਰ ਦੇ ਹੋ ਗਏ, ਜਲੰਧਰ ਦੇ ਹੋ ਗਏ, ਉਹ ਆਪਣੇ ਪੱਧਰ ਦੇ ਉੱਤੇ ਛੋਟੀਆਂ-ਛੋਟੀਆਂ ਲੋਕਲ ਜਿਹੜੀਆਂ ਯੂਨਿਟਸ ਬਣਾ ਕੇ ਇਹਨਾਂ ਦੀਆਂ ਮੀਟਿੰਗਾਂ ਜਿਹੜੀਆਂ ਕਰਨ ਤੇ ਫਿਰ ਸੁਝਾਅ ਮੰਗੇ ਜਾਣ ਕਿ ਅਸੀਂ ਹੋਰ ਕਿਵੇਂ ਪੰਜਾਬੀ ਭਾਸ਼ਾ ਨੂੰ ਪ੍ਰਫੁੱਲਤ ਕਰ ਸਕਦੇ ਹਾਂ, ਉਹਦੇ ਲਈ ਉਹ ਯਤਨਸ਼ੀਲ ਹੋਣ। ਇਸ ਤੋਂ ਅੱਗੇ ਅਸੀਂ ਇਹ ਦੇਖਦੇ ਹਾਂ ਕਿ ਇਹ ਮੇਰਾ ਇੱਕ ਨਿੱਜੀ ਤੌਰ 'ਤੇ ਇੱਕ ਹੋਰ ਸੁਝਾਅ ਹੈ ਕਿ ਕਈ ਸਾਥੀ ਜਿਹੜੇ ਆ ਉਹਨਾਂ ਦੀ ਇੱਕ ਦੂਜੇ ਨਾਲ ਜਿਹੜੀ ਆ ਕਿਸੇ ਨਾ ਕਿਸੇ ਗੱਲ ਕਰਕੇ ਤਲਖੀ ਹੋ ਜਾਂਦੀ ਹੈ ਅਧਿਆਪਕ ਸਾਥੀਆਂ ਦੀ ਆਪਸ ਦੇ ਵਿੱਚ। ਸਾਨੂੰ ਇਹਨਾਂ ਤਲਖੀਆਂ ਨੂੰ ਖਤਮ ਕਰਨਾ ਚਾਹੀਦਾ ਵਾ, ਠੀਕ ਆ। ਆਪਣੇ ਜਿਹੜੇ ਆ ਨਿੱਜੀ ਕਿਸੇ ਦੇ ਨਾਲ ਕੋਈ ਸਾਡਾ ਈਰਖਾ ਵਾ ਜਾਂ ਸਾੜਾ ਵਾ, ਉਹਦੇ ਤੋਂ ਉੱਪਰ ਉੱਠ ਕੇ ਇਸ ਮੰਚ ਦੇ ਲਈ ਜਿਹੜਾ ਵਾ ਉਹ ਕਾਰਜ ਕਰਨੇ ਚਾਹੀਦੇ ਆ। ਵਿਅਕਤੀਗਤ ਜਿਹੜੇ ਸਾਡੇ ਮੁੱਦੇ ਆ ਉਹਨੂੰ ਇਸ ਮੰਚ ਦੇ ਕਾਰਜਾਂ ਦੇ ਵਿੱਚ ਜਿਹੜਾ ਨਹੀਂ ਲੈ ਕੇ ਆਉਣਾ ਚਾਹੀਦਾ ਵਾ, ਉਹਨਾਂ ਤੋਂ ਪਰਹੇਜ਼ ਕਰਨਾ ਚਾਹੀਦਾ ਵਾ। ਹੁਣ ਅਸੀਂ ਅੱਜ ਦੇ ਸਮੇਂ ਦੇ ਵਿੱਚ ਦੇਖਦੇ ਹਾਂ ਕਿ ਸਾਡਾ ਅੱਜ ਦਾ ਸਮਾਂ ਜਿਹੜਾ ਵਾ ਉਹਦੇ ਵਿੱਚ ਮਰਦ ਅਤੇ ਔਰਤ ਦੋਨੇ ਬਰਾਬਰ ਨੇ। ਅੱਜ ਦੇ ਸਮੇਂ ਦੇ ਵਿੱਚ ਮਰਦ ਔਰਤ ਦੋਨੇ ਮੋਢੇ ਨਾਲ ਮੋਢਾ ਮਿਲਾ ਕੇ ਜਿਹੜਾ ਵਾ ਅੱਗੇ ਵੱਧ ਰਹੇ ਨੇ। ਦੋਵੇਂ ਘਰ ਦੇ ਕੰਮ ਤੋਂ ਲੈ ਕੇ ਬਾਹਰ ਦੇ ਕੰਮਾਂ ਤੱਕ ਇੱਕ ਦੂਜੇ ਦਾ ਸਾਥ ਦਿੰਦੇ ਆ। ਤੇ ਅਸੀਂ ਇਹ ਗੁਜ਼ਾਰਿਸ਼ ਕਰਦੇ ਹਾਂ, ਮੈਂ ਇੱਕ ਔਰਤ ਹੋਣ ਦੇ ਨਾਤੇ ਸਾਰੀਆਂ ਹੀ ਸਾਡੀਆਂ ਜਿਹੜੀਆਂ ਨੇ ਸਾਥੀ ਮਹਿਲਾਵਾਂ, ਸਾਥੀ ਅਧਿਆਪਕ ਸਾਥੀਆਂ ਨੂੰ ਕਿ ਤੁਸੀਂ ਇਕੱਠੀਆਂ ਹੋ ਕੇ ਇਸ ਗਰੁੱਪ ਦੇ ਲਈ ਯਤਨਸ਼ੀਲ ਹੋਵੋ। ਸਾਡੇ ਗਰੁੱਪ ਦੇ ਜਿਹੜੇ ਮੈਂਬਰ ਸਾਹਿਬਾਨ ਜੋ ਜੋ ਸਾਡੀ ਡਿਊਟੀ ਲਗਾਉਣ, ਅਸੀਂ ਤਨਦੇਹੀ ਨਾਲ ਆਪਣੀ ਜਿਹੜੀ ਉਸ ਡਿਊਟੀ ਨੂੰ ਨਿਭਾਈਏ ਤਾਂ ਜੋ ਸਾਡੇ ਵੱਲੋਂ ਕੋਈ ਵੀ ਕਸਰ ਬਾਕੀ ਨਾ ਰਹੇ। ਅਸੀਂ ਵੀ ਮਰਦਾਂ ਦੇ ਬਰਾਬਰ ਉਹਨਾਂ ਦੇ ਮੋਢੇ ਨਾਲ ਮੋਢਾ ਜਿਹੜਾ ਮਿਲਾ ਕੇ ਪੰਜਾਬੀ ਭਾਸ਼ਾ ਨੂੰ ਪ੍ਰਫੁੱਲਤ ਕਰਨ ਦੇ ਲਈ ਜਿਹੜਾ ਵਾ ਉਹ ਯਤਨਸ਼ੀਲ ਕਦਮ ਜਿਹੜੇ ਉਹ ਚੁੱਕੀਏ। ਤੇ ਇਹਦੇ ਵਿੱਚ ਉਹ ਯਤਨਸ਼ੀਲ ਕਦਮ ਤਾਂ ਹੀ ਚੁੱਕੇ ਜਾਣਗੇ ਜੇਕਰ ਅਸੀਂ ਉਹਨਾਂ ਦਾ ਸਾਥ ਦੇਵਾਂਗੇ, ਸਹਿਯੋਗ ਦੇਵਾਂਗੇ। ਉਸ ਤੋਂ ਅੱਗੇ ਅਸੀਂ ਦੇਖੀਏ ਕਿ ਸਾਡੇ ਜਿਹੜੇ ਆ ਵਿਅਕਤੀਗਤ ਤੇ ਮੌਲਿਕ ਜਿਹੜੇ ਉਹ ਯਤਨ ਹੋਣੇ ਚਾਹੀਦੇ ਆ ਕਿ ਅਸੀਂ ਪੰਜਾਬੀ ਭਾਸ਼ਾ ਨੂੰ ਕਿਵੇਂ ਪ੍ਰਫੁੱਲਤ ਕਰਨਾ ਵਾ। ਜਿਵੇਂ ਤੁਸੀਂ ਦੇਖਦੇ ਹੋ ਸਾਡੇ ਕਾਲਜਾਂ ਦੇ ਵਿੱਚ ਜਾਂ ਯੂਨੀਵਰਸਿਟੀ ਪੱਧਰ ਦੇ ਉੱਪਰ ਕਿ ਜਦੋਂ ਅਸੀਂ ਇਕੱਠੇ ਹੁੰਦੇ ਹਾਂ, ਸਾਡਾ ਇਕੱਠ ਹੁੰਦਾ ਵਾ, ਉਹਦੇ ਵਿੱਚ ਵੱਖ-ਵੱਖ ਵਿਭਾਗ ਦੇ ਅਧਿਆਪਕ ਸਾਹਿਬਾਨ ਆਉਂਦੇ ਨੇ, ਕੋਈ ਅੰਗਰੇਜ਼ੀ ਵਿਸ਼ੇ ਦਾ ਹੋ ਗਿਆ, ਕੋਈ ਹਿੰਦੀ ਵਿਸ਼ੇ ਦਾ ਹੋ ਗਿਆ ਜਾਂ ਕਿੱਦਾਂ। ਪਰ ਜਦੋਂ ਅਸੀਂ ਦੇਖੀਏ ਅਸੀਂ ਪੰਜਾਬ ਵਿੱਚ ਰਹਿ ਰਹੇ ਹਾਂ, ਠੀਕ ਆ, ਅਸੀਂ ਪੰਜਾਬੀ ਹਾਂ, ਤੇ ਸਾਡਾ ਇਹ ਯਤਨ ਹੋਣਾ ਚਾਹੀਦਾ ਵਾ ਕਿ ਜਦੋਂ ਅਸੀਂ ਇੱਦਾਂ ਇੱਕ ਇਕੱਠ 'ਤੇ ਹੋਈਏ, ਇੱਕ ਪਲੇਟਫਾਰਮ ਦੇ ਉੱਤੇ ਹੋਈਏ, ਤਾਂ ਉੱਥੇ ਅਸੀਂ ਪਹਿਲ ਦਈਏ ਕਿ ਜਦੋਂ ਅਸੀਂ ਇੱਕ ਦੂਜੇ ਦੇ ਨਾਲ ਗੱਲਬਾਤ ਕਰਨੀ ਆ ਤਾਂ ਅਸੀਂ ਪੰਜਾਬੀ ਦੇ ਵਿੱਚ ਵੱਧ ਤੋਂ ਵੱਧ ਜਿਹੜੀ ਆ ਉਹ ਗੱਲ ਕਰੀਏ। ਜਾਂ ਪਰਿਵਾਰਿਕ ਪੱਧਰ ਦੇ ਉੱਤੇ ਅਸੀਂ ਘਰ ਦੇ ਵਿੱਚ ਆਪਣੇ ਬੱਚਿਆਂ ਦੇ ਨਾਲ, ਚਾਹੇ ਉਹ ਕਿਸੇ ਵੀ ਮੀਡੀਅਮ ਦੇ ਸਕੂਲ ਦੇ ਵਿੱਚ ਜਾ ਰਹੇ ਨੇ, ਪੜ੍ਹ ਰਹੇ ਆ, ਪਰ ਪੰਜਾਬੀ ਨਾਲ ਉਹਨਾਂ ਦਾ ਕਦੀ ਵੀ ਨਾਤਾ ਜਿਹੜਾ ਉਹ ਨਹੀਂ ਟੁੱਟਣ ਦੇਣਾ ਚਾਹੀਦਾ। ਉਸ ਤੋਂ ਇਲਾਵਾ ਜਦੋਂ ਸਾਡੇ ਪਰਿਵਾਰਿਕ ਕੋਈ ਪ੍ਰੋਗਰਾਮ ਹੁੰਦੇ ਆ ਜਾਂ ਅਸੀਂ ਸਾਡਾ ਇਕੱਠ ਹੁੰਦਾ ਵਾ, ਉੱਥੇ ਵੀ ਇਹ ਕੋਸ਼ਿਸ਼ ਕਰੀਏ ਕਿ ਅਸੀਂ ਪੰਜਾਬੀ ਦੇ ਵਿੱਚ ਹੀ ਜ਼ਿਆਦਾ ਉਚਾਰਨ ਕਰੀਏ, ਜ਼ਿਆਦਾ ਬੋਲੀਏ ਅਤੇ ਗੱਲਬਾਤ ਜਿਹੜੀ ਉਹ ਕਰੀਏ। ਫਿਰ ਹੁਣ ਅੱਜ ਦੇ ਸਮੇਂ ਦੇ ਵਿੱਚ ਇਹ ਦੇਖਿਆ ਜਾਂਦਾ ਵਾ ਕਿ ਸਾਡੀ ਜਿਹੜੀ ਆ ਅਗਲੀ ਪੀੜ੍ਹੀ, ਨੌਜਵਾਨ ਪੀੜ੍ਹੀ, ਰੁਜ਼ਗਾਰ ਦੀ ਖਾਤਰ ਬਹੁਤ ਸਾਰੇ ਲੋਕ ਜਿਹੜੇ ਆ ਉਹ ਪਰਦੇਸਾਂ ਵੱਲ ਚਲੇ ਗਏ ਨੇ, ਉਹਨਾਂ ਨੇ ਪੰਜਾਬ ਦੀ ਧਰਤੀ ਤੋਂ ਪਲਾਇਨ ਕਰ ਲਿਆ। ਪਰ ਉਹਨਾਂ ਨੂੰ ਵੀ ਚਾਹੀਦਾ ਵਾ ਕਿ ਆਪਣੇ ਘਰਾਂ ਦੇ ਵਿੱਚ, ਆਪਣੇ ਪਰਿਵਾਰ ਦੇ ਵਿੱਚ, ਆਪਣੇ ਬੱਚਿਆਂ ਦੇ ਨਾਲ ਜਦੋਂ ਘਰ ਦੇ ਵਿੱਚ ਹੋਣ ਤਾਂ ਵੱਧ ਤੋਂ ਵੱਧ ਪੰਜਾਬੀ ਭਾਸ਼ਾ ਜਿਹੜੀ ਉਹ ਬੋਲਣ, ਇੱਕ ਦੂਜੇ ਦੇ ਨਾਲ ਜਿਹੜੀ ਉਹ ਗੱਲਬਾਤ ਕਰਨ। ਔਰ ਉਸ ਤੋਂ ਅੱਗੇ ਜਦੋਂ ਅਸੀਂ ਉਹਨਾਂ ਦੇ ਬੱਚਿਆਂ ਦੇ ਭਵਿੱਖ ਦੇ ਲਈ ਕੋਈ ਸਕੂਲ ਦਾ ਚੋਣ ਕਰੀਏ ਕਿ ਉਹਨਾਂ ਨੂੰ ਅਸੀਂ ਕੈਨੇਡਾ ਦੇ ਵਿੱਚ ਜਾਂ ਅਮੈਰੀਕਾ ਦੇ ਵਿੱਚ ਅਸੀਂ ਸਕੂਲ ਦੇ ਵਿੱਚ ਭੇਜ ਰਹੇ ਹਾਂ, ਤਾਂ ਥੋੜ੍ਹਾ ਬਹੁਤਾ ਇੱਦਾਂ ਦੀ ਕੋਸ਼ਿਸ਼ ਕਰੀਏ ਕਿ ਅਸੀਂ ਬਾਹਰ ਵੀ ਜਿੱਥੇ ਪੰਜਾਬੀ ਭਾਸ਼ਾ ਨਾਲ ਸੰਬੰਧਿਤ ਕੋਈ ਕੋਰਸ ਹੋਵੇ ਜਾਂ ਕੋਈ ਪੜ੍ਹਾਈ ਕਰਾਈ ਜਾਂਦੀ ਹੋਵੇ, ਉਹਦੇ ਵੱਲ ਅਸੀਂ ਤਵੱਜੋ ਦੇਈਏ ਕਿ ਆਪਣੇ ਬੱਚਿਆਂ ਨੂੰ ਆਪਣੀ ਭਾਸ਼ਾ ਦੇ ਨਾਲ ਜੋੜੀਏ। ਜਦੋਂ ਅਸੀਂ ਆਪਣੇ ਬੱਚਿਆਂ ਨੂੰ ਆਪਣੀ ਭਾਸ਼ਾ ਨਾਲ ਜੋੜਾਂਗੇ ਤਾਂ ਉਹ ਆਪਣੇ ਸੱਭਿਆਚਾਰ ਨਾਲ, ਆਪਣੀਆਂ ਜੜ੍ਹਾਂ ਦੇ ਨਾਲ ਜੁੜੇ ਰਹਿਣਗੇ। ਅਤੇ ਜੇਕਰ ਅਸੀਂ ਉਹਨਾਂ ਨੂੰ ਆਪਣੇ ਸੱਭਿਆਚਾਰ, ਆਪਣੀਆਂ ਜੜ੍ਹਾਂ ਦੇ ਬਾਹਰ ਦੇ ਨਾਲ ਨਹੀਂ ਜੋੜਾਂਗੇ ਤਾਂ ਇਹ ਕੋਈ ਸਮਾਂ ਦੂਰ ਨਹੀਂ ਕਿ ਉਹ ਆਪਣੀ ਧਰਤੀ ਤੋਂ ਹੀ ਮੂੰਹ ਮੋੜ ਜਾਣਗੇ। ਅਤੇ ਜਦੋਂ ਆਪਣੀ ਧਰਤੀ ਤੋਂ ਮੂੰਹ ਮੋੜ ਜਾਣਗੇ ਤਾਂ ਉਹ ਆਪਣੇ ਰਿਸ਼ਤਿਆਂ ਨੂੰ ਵੀ ਕਾਇਮ ਨਹੀਂ ਰੱਖ ਸਕਣਗੇ। ਇਸ ਲਈ ਆਪਣੇ ਭਵਿੱਖ ਦੇ ਵਿੱਚ ਰਿਸ਼ਤਿਆਂ ਨੂੰ ਬਚਾਉਣ ਦੇ ਲਈ, ਆਪਣੀਆਂ ਮੋਹ ਦੀਆਂ ਤੰਦਾਂ ਦੇ ਨਾਲ ਸਾਂਝ ਰੱਖਣ ਦੇ ਲਈ ਸਾਨੂੰ ਪੰਜਾਬੀ ਨਾਲ ਜੁੜਨਾ ਪਏਗਾ। ਇਸ ਤੋਂ ਅੱਗੇ ਅਸੀਂ ਦੇਖਦੇ ਹਾਂ ਕਿ ਅਸੀਂ ਘਰਾਂ ਦੇ ਵਿੱਚ ਜਦੋਂ ਪ੍ਰੋਗਰਾਮ ਕਰਦੇ ਹਾਂ, ਵਿਆਹ ਸ਼ਾਦੀਆਂ ਦੇ ਕਾਰਡ ਛਪਾਉਂਦੇ ਹਾਂ, ਤਾਂ ਕੋਸ਼ਿਸ਼ ਕਰੀਏ ਕਿ ਉਹਨਾਂ ਨੂੰ ਵੱਧ ਤੋਂ ਵੱਧ ਪੰਜਾਬੀ ਭਾਸ਼ਾ ਦੇ ਵਿੱਚ ਛਪਾਈਏ। ਜੇਕਰ ਅਸੀਂ ਪੂਰਾ ਕਾਰਡ ਜਿਹੜਾ ਨਹੀਂ ਛਪਾ ਸਕਦੇ ਪੰਜਾਬੀ ਭਾਸ਼ਾ ਦੇ ਵਿੱਚ, ਤਾਂ ਉਹਦਾ ਕੁਝ ਹਿੱਸਾ ਜਿਹੜਾ ਪੰਜਾਬੀ ਦੇ ਵਿੱਚ ਜ਼ਰੂਰ ਰੱਖਿਆ ਜਾਵੇ। ਇਹ ਤੋਂ ਅਗਲਾ ਮੇਰਾ ਸੁਝਾਅ ਹੈ ਕਿ ਅਸੀਂ ਘਰਾਂ ਦੇ ਬਾਹਰ ਆਪਣੀਆਂ ਜਿਹੜੀਆਂ ਨਾਮ ਦੀਆਂ ਪਲੇਟਾਂ ਲਗਾਉਂਦੇ ਹਾਂ, ਉਹਦੇ ਉੱਤੇ ਵੀ ਅਸੀਂ ਪੰਜਾਬੀ ਭਾਸ਼ਾ ਦੇ ਵਿੱਚ ਜਿਹੜਾ ਵਾ ਗੁਰਮੁਖੀ ਅੱਖਰਾਂ ਦੇ ਵਿੱਚ ਕਿੰਨੀ ਸੋਹਣੀ ਨਮ ਨਾਮ ਪਲੇਟ ਲੱਗਦੀ ਆ ਜੇਕਰ ਉਹ ਪੰਜਾਬੀ ਭਾਸ਼ਾ ਦੇ ਵਿੱਚ ਲਿਖੀ ਹੋਏ। ਅਕਸਰ ਅਸੀਂ ਆਪਣੇ ਦੋਸਤਾਂ ਮਿੱਤਰਾਂ ਦੇ ਘਰ ਜਾਂਦੇ ਹਾਂ ਅਤੇ ਦੇਖਦੇ ਹਾਂ ਕਿ ਜਿਨ੍ਹਾਂ ਦੇ ਬਾਹਰ ਪੰਜਾਬੀ ਦੇ ਵਿੱਚ ਜਿਹੜੀ ਆ ਨਾਮ ਪਲੇਟ ਲੱਗੀ ਹੁੰਦੀ ਆ ਅਤੇ ਬੜੀ ਦੇਖਣ ਨੂੰ ਵੀ ਸੋਹਣੀ ਲੱਗਦੀ ਆ ਅਤੇ ਆਪਣੇਪਨ ਦੀ ਜਿਹੜੀ ਆ ਉਹ ਸਾਂਝ ਦਿਖਦੀ ਆ।
ਕਾਲਜ ਪੱਧਰ ਦੇ ਉੱਤੇ ਅਸੀਂ ਦੇਖ ਸਕਦੇ ਹਾਂ ਕਿ ਪੰਜਾਬੀ ਭਾਸ਼ਾ ਨੂੰ ਜੇ ਪ੍ਰਫੁੱਲਿਤ ਕਰਨਾ ਵਾ ਤੇ ਅਸੀਂ ਕਾਲਜ ਦੇ ਵਿੱਚ ਵੱਧ ਤੋਂ ਵੱਧ ਪੰਜਾਬੀ ਭਾਸ਼ਾ ਦੇ ਵਿੱਚ ਪੁਸਤਕ ਮੇਲੇ ਲਗਾਈਏ। ਪੁਸਤਕ ਮੇਲੇ ਲਗਾਉਣ ਦੇ ਲਈ ਸਾਨੂੰ ਅਲੱਗ ਤੋਂ ਕੋਈ ਸਮਾਂ ਕੱਢਣ ਦੀ ਲੋੜ ਨਹੀਂ ਆ। ਕਾਲਜ ਦੇ ਵਿੱਚ ਕੋਈ ਕਾਲਜ ਪੱਧਰ 'ਤੇ ਯੂਥ ਫੈਸਟੀਵਲ ਹੋ ਰਿਹਾ ਜਾਂ ਸਾਡਾ ਕੋਈ ਉੱਥੇ ਖੇਡ ਮੇਲਾ ਹੋ ਰਿਹਾ, ਖੇਡ ਦਿਵਸ ਹੋ ਰਿਹਾ ਵਾ ਜਾਂ ਕੋਈ ਹੋਰ ਪ੍ਰੋਗਰਾਮ ਹੋ ਰਿਹਾ ਵਾ, ਉਦੋਂ ਵੀ ਅਸੀਂ ਜਿਹੜਾ ਵਾ ਪੁਸਤਕ ਮੇਲੇ ਲਗਵਾ ਸਕਦੇ ਹਾਂ। ਇਹਦੇ ਨਾਲ ਹੀ ਜਿਹੜਾ ਸਾਡੇ ਵਿਦਿਆਰਥੀ ਨੇ ਕਾਲਜਾਂ ਦੇ ਲੈਵਲ ਦੇ ਉੱਪਰ, ਉਹਨਾਂ ਨੂੰ ਅਸੀਂ ਪੰਜਾਬੀ ਭਾਸ਼ਾ ਦੇ ਨਾਲ ਜੋੜਨ ਲਈ ਛੋਟੀਆਂ ਛੋਟੀਆਂ ਉਹਨਾਂ ਦੇ ਜਿਹੜੇ ਆ ਕਵਿਤਾ ਉਚਾਰਨ ਮੁਕਾਬਲੇ ਪੰਜਾਬੀ ਦੇ ਵਿੱਚ, ਕੋਈ ਉਹਨਾਂ ਦੇ ਕਹਾਣੀ ਲਿਖਣ ਦੇ ਮੁਕਾਬਲੇ ਪੰਜਾਬੀ ਦੇ ਵਿੱਚ, ਕੋਈ ਗੀਤ ਲਿਖਣ ਦੇ ਮੁਕਾਬਲੇ, ਇੱਦਾਂ ਦੇ ਮੁਕਾਬਲੇ ਕਰਵਾ ਕੇ ਵੀ ਉਹਨਾਂ ਨੂੰ ਪੰਜਾਬੀ ਨਾਲ ਜੋੜ ਸਕਦੇ ਹਾਂ। ਔਰ ਕੋਸ਼ਿਸ਼ ਕਰੀਏ ਕਿ ਜਦੋਂ ਅਸੀਂ ਇਹੋ ਜਿਹੇ ਮੁਕਾਬਲੇ ਕਰਾਉਂਦੇ ਹਾਂ ਤਾਂ ਉਹਨਾਂ ਨੂੰ ਇਨਾਮ ਦੇ ਵਿੱਚ ਵੀ ਕੋਈ ਕਵਿਤਾ ਦੀ ਕਿਤਾਬ, ਕੋਈ ਕਹਾਣੀ ਦੀ ਕਿਤਾਬ ਜਿਹੜੀ ਉਹ ਦਿੱਤੀ ਜਾਵੇ ਜਿਹੜੀ ਪੰਜਾਬੀ ਭਾਸ਼ਾ ਦੇ ਨਾਲ ਸੰਬੰਧਿਤ ਹੋਵੇ। ਇਹਦੇ ਨਾਲ ਜਦੋਂ ਉਹ ਇੱਕ ਸਮੇਂ ਉਹ ਕਿਤਾਬ ਖੋਲ੍ਹਣਗੇ, ਪੜ੍ਹਨਗੇ, ਤਾਂ ਉਹਨਾਂ ਦਾ ਆਪਣੇ ਆਪ ਹੀ ਮੋਹ ਜਿਹੜਾ ਪੰਜਾਬੀ ਭਾਸ਼ਾ ਦੇ ਨਾਲ ਜਿਹੜਾ ਉਹ ਪੈ ਜਾਵੇਗਾ। ਹੁਣ ਅੰਤ ਵਿੱਚ ਮੈਂ ਇੱਕ ਵਾਰ ਫਿਰ ਤੋਂ ਸਾਰਿਆਂ ਨੂੰ ਇਹੋ ਹੀ ਬੇਨਤੀ ਕਰਦੀ ਹਾਂ, ਗੁਜ਼ਾਰਿਸ਼ ਕਰਦੀ ਹਾਂ ਕਿ ਆਓ ਸਾਰੇ ਹੰਭਲਾ ਮਾਰੀਏ ਤੇ ਆਪਣੇ ਪੰਜਾਬੀ ਅਧਿਆਪਕ ਮੰਚ ਨੂੰ ਉੱਪਰ ਲੈ ਕੇ ਜਾਣ ਦੀ ਕੋਸ਼ਿਸ਼ ਕਰੀਏ ਤੇ ਇਹਨੂੰ ਇੱਕ ਸੰਸਥਾ ਦਾ ਰੂਪ ਪ੍ਰਦਾਨ ਕਰੀਏ। ਜਿਵੇਂ ਪੰਜਾਬੀ ਸਾਹਿਤ ਅਕਾਦਮੀ ਕਾਰਜ ਕਰ ਰਹੀ ਆ, ਤੇ ਅਸੀਂ ਵੀ ਇਸ ਆਪਣੇ ਅਧਿਆਪਕ ਮੰਚ ਨੂੰ ਰਜਿਸਟਰ ਕਰਵਾਈਏ। ਆਉਣ ਵਾਲੇ ਸਮੇਂ ਦੇ ਵਿੱਚ ਰਜਿਸਟਰ ਕਰਵਾ ਕੇ ਨਿਰੰਤਰ ਇਹਦੇ ਨਾਲ ਜੁੜੇ ਰਹੀਏ, ਆਪਣੀਆਂ ਰਚਨਾਵਾਂ ਇਹਦੇ ਰਾਹੀਂ ਸਾਂਝਾ ਸਾਂਝੀਆਂ ਕਰੀਏ ਤੇ ਇੱਕ ਦੂਜੇ ਨਾਲ ਇਸੇ ਤਰੀਕੇ ਨਾਲ ਪਿਆਰ ਮੁਹੱਬਤ ਬਣਾਈ ਰੱਖੀਏ। ਸਾਰੇ ਸਾਡੇ ਜਿਹੜੇ ਵਿਅਕਤੀਗਤ ਸਾੜੇ, ਈਰਖਾ, ਉਹਨਾਂ ਨੂੰ ਦੂਰ ਰੱਖਦੇ ਹੋਏ ਇੱਕ ਦੂਜੇ ਦੇ ਨਾਲ ਪਿਆਰ ਮੁਹੱਬਤ ਦੀ ਸਾਂਝ ਬਣਾਈਏ। ਸਾਰਿਆਂ ਦਾ ਤਹਿ ਦਿਲੋਂ ਧੰਨਵਾਦ ਕਿ ਤੁਸੀਂ ਬੜੇ ਹੀ ਪ੍ਰੇਮ ਦੇ ਨਾਲ ਮੇਰੇ ਇਹਨਾਂ ਵਿਚਾਰਾਂ ਨੂੰ ਸੁਣਿਆ। ਸਤਿ ਸ਼੍ਰੀ ਅਕਾਲ ਜੀ।